ਇਹ ਬਹੁਤ ਸੋਚ ਸਮਝ ਕੇ ਚੱਕਿਆ ਹੋਇਆ ਕਦਮ ਹੈ। ਸੋਹਣੀ ਫਿਲਮ ਬਣਾਈ ਹੈ, ਤੁਸੀਂ ਟੀਜ਼ਰ ਵੇਖ ਲਿਓ, ਜਿੰਨਾ ਕੁ ਤੁਹਾਨੂੰ ਟੀਜ਼ਰ ਹਸਾਉਂਦਾ ਜਾਂ ਮਜ਼ਾ ਦੇ ਰਿਹਾ, ਫਿਲਮ ਇਸ ਤੋਂ ਕਈ ਗੁਣਾ ਉੱਤੇ ਦੀ ਹੈ। ਹਿੰਦੀ ਫਿਲਮਾਂ 'ਚ ਪਹਿਲਾਂ ਕੀ ਹੋਇਆ, ਹੀਰੋ ਦੀ ਡੈਥ ਹੋ ਗਈ ਜਾਂ ਹੀਰੋਇਨ ਦੀ ਡੈਥ ਹੋ ਗਈ, ਤਾਂ ਹੀਰੋਜ਼ ਨੂੰ ਹਰ ਅਗਲੇ ਜਨਮ 'ਚ ਨਵੀਂ ਨਵੀਂ ਹੀਰੋਇਨਸ ਮਿਲੀਆਂ ਵੱਡੀ ਵੱਡੀਆਂ। ਸਾਡੇ ਹੀਰੋ ਨੂੰ ਮਿਲੀ ਵੱਡੀ ਹੀਰੋਇਨ, ਪਰ ਉਮਰ 'ਚ ਤੁਹਾਡਾ ਟੀਜ਼ਰ ਹੀ ਨਹੀਂ ਬਣ ਸਕਦਾ।
ਹਾਂ ਹਾਂ
ਅੱਛਾ, ਟੀਜ਼ਰ ਅਸੀਂ ਚਲਦੀ ਫਿਲਮ ਦੇ ਵਿੱਚ ਬਣਾ ਲਿਆ ਸੀਗਾ ਵੀ ਇਹ ਬਣਾ ਹੋਏਗਾ ਸਾਡਾ।
ਅੱਛਾ।
ਤਾਂ ਸ਼ਾਇਦ ਪਹਿਲੀ ਫਸਟ ਟਾਈਮ ਹੋਇਆ ਕਿ ਅਸੀਂ ਟੀਜ਼ਰ ਤੇ ਤਿੰਨ ਸਾਢੇ ਤਿੰਨ ਮਹੀਨੇ ਲਾਏ ਆ ਸਭ ਨੇ। ਮੈਂ ਨਾ ਕਪਿਲ ਭਾਜੀ ਦਾ ਕਾਮੇਡੀ ਦਾ ਬਹੁਤ ਵੱਡਾ ਫੈਨ ਹੈ। ਮੈਨੂੰ ਐਂ ਲੱਗਦਾ ਕਿ ਜੇ ਕੋਈ ਕਾਮੇਡੀ ਦੀ ਚੀਜ਼ ਉਹਨਾਂ ਨੂੰ ਚੰਗੀ ਲੱਗੀ ਤਾਂ ਇਹ ਰੁਕਦੀ ਨਹੀਂ।
ਉਹ ਕਲਾਕਾਰ ਮੈਨੂੰ ਲੱਗਦਾ ਜਿਸ ਨੂੰ ਪਰਦੇ ਦੇ ਪਿੱਛੋਂ ਤੋਂ ਬਹੁਤ ਸਾਰੀ ਨੇਮ ਅਤੇ ਫੇਮ ਮਿਲੀ ਹੈ, ਬਟ ਪਰਦੇ ਤੇ ਆਉਣ ਤੇ ਉਸ ਤੋਂ ਡਬਲ ਟ੍ਰਿਪਲ ਨੇਮ ਅਤੇ ਫੇਮ ਮਿਲੀ ਹੈ। ਸੋ ਫਾਈਨਲੀ ਫਸਟ ਟਾਈਮ ਹੋਣ ਜਾ ਰਿਹਾ ਹੈ ਕਿ Naresh Kathooria ਜੀ, ਜਿਹਨਾਂ ਨੂੰ ਅਕਸਰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਚਾਹੇ ਉਹ ਕਾਮੇਡੀ ਦੀ ਗੱਲ ਕਰ ਲਈਏ, ਚਾਹੇ ਹੋਰ ਚੀਜ਼ਾਂ ਦੀ ਗੱਲ ਗੱਲ ਕਰ ਲਈਏ, ਸੋ ਫਾਈਨਲੀ ਉਹ ਸਾਡੇ ਨਾਲ ਅੱਜ ਮੌਜੂਦ ਨੇ ਤਾਂ ਮੇਨ ਲੀਡ ਦੇ ਵਿੱਚ ਆ ਰਹੇ ਨੇ ਜੀ। ਬਿਲਕੁਲ ਗੱਲਬਾਤ ਕਰ ਰਹੇ ਹਾਂ, ਹੈਪੀ ਖੁਸ਼ ਹੋ ਗਿਆ। ਸੋ ਫਾਈਨਲੀ ਹੈਪੀ ਤਾਂ ਖੁਸ਼ ਹੋਇਆ ਹੈ, ਪਰ ਆਡੀਅੰਸ ਉਸ ਤੋਂ ਦੁੱਗਣੀ ਤਿੱਗਣੀ ਖੁਸ਼ ਹੋਈ ਹੈ, ਕਿਉਂਕਿ ਅਸੀਂ ਬਹੁਤ ਜ਼ਿਆਦਾ ਮਚ ਅਵੇਟ ਕੀਤਾ ਹੈ ਇਸ ਟੀਜ਼ਰ ਦਾ। ਫਾਈਨਲੀ ਬਹੁਤ ਸੋਹਣਾ ਲੱਗਿਆ ਐਂਡ ਸੱਚੀ ਇਹ ਇਹੋ ਜਿਹਾ ਕਨਸੈਪਟ ਹੈ, ਮੈਨੂੰ ਲੱਗਦਾ ਕਿ ਇਹਦੀ ਸੱਚੀ ਉਡੀਕ ਸੀ ਇੰਡਸਟਰੀ ਨੂੰ ਆਉਣ ਵਾਸਤੇ।
ਤੁਹਾਨੂੰ ਠੀਕ ਲੱਗਿਆ? ਦੇਖੋ ਜੀ, ਮੈਂ ਹੁਣ ਤੱਕ ਆਪਦੇ ਜਿੰਨੀਆਂ ਫਿਲਮਾਂ ਲਿਖੀਆਂ, ਉਹ ਸਾਰੀਆਂ ਬਹੁਤ ਜੀ ਜਾਨ ਲਾ ਕੇ ਲਿਖੀਆਂ।
ਹੂੰ
ਕੁਝ ਚੱਲੀਆਂ, ਕੁਝ ਨਹੀਂ ਚੱਲੀਆਂ, ਉਹ ਆਪਣੇ ਹੱਥ 'ਚ ਨਹੀਂ ਹੁੰਦਾ ਨਾ। ਆਡੀਅੰਸ ਨੂੰ ਕੁਝ ਪਸੰਦ ਆ ਜਾਂਦਾ, ਕੁਝ ਨਹੀਂ ਪਸੰਦ ਆਉਂਦਾ।
ਬਿਲਕੁਲ।
ਬਟ ਐਤਕੀ ਮੈਂ ਜਿੰਨੀ ਮਿਹਨਤ ਹੁਣ ਤੱਕ ਪਿਛਲੀ ਫਿਲਮਾਂ ਨੇ ਕੀਤੀ, ਉਸ ਐਤਕੀ ਮਿਹਨਤ ਉਸ ਤੋਂ ਮੈਂ ਘੱਟ ਨਹੀਂ ਕਹੂੰਗਾ ਕੀਤੀ ਹੈ, ਕਿਉਂਕਿ ਆਪ ਆਉਣਾ ਸੀਗਾ ਤਾਂ ਬੜਾ ਇੱਕ ਡ- ਡਰ ਬੜਾ ਹੁੰਦਾ ਕਿ ਚੰਗਾ ਭਲਾ ਹੈ ਜੇ ਰਾਈਟਰ ਕੰਮ ਚੱਲਦਾ, ਇਹ ਤੇ ਇਫੈਕਟ ਨਾ ਆ ਜਾਏ ਕਿਤੇ।
ਹੂੰ ਹੂੰ ਹੂੰ
ਤਾਂ ਬਹੁਤ ਸੋਚ ਸਮਝ ਕੇ ਮੈਨੂੰ ਸਬਜੈਕਟ ਚੁਣਨ 'ਚ ਹੀ ਸਾਲ ਤੋਂ ਉੱਤੇ ਲੱਗ ਗਿਆ ਆਪਦੇ ਲਈ, ਜਦ ਕਿ ਮੈਂ ਆਪ ਲਿਖਦਾ ਫਿਲਮਾਂ।
ਹੂੰ ਹੂੰ
ਤਾਂ ਇਹ ਬਹੁਤ ਸੋਚ ਸਮਝ ਕੇ ਚੱਕਿਆ ਹੋਇਆ ਕਦਮ ਹੈ। ਸੋਹਣੀ ਫਿਲਮ ਬਣਾਈ ਹੈ, ਤੁਸੀਂ ਟੀਜ਼ਰ ਵੇਖ ਲਿਓ, ਜਿੰਨਾ ਕੁ ਤੁਹਾਨੂੰ ਟੀਜ਼ਰ ਹਸਾਉਂਦਾ ਜਾਂ ਮਜ਼ਾ ਦੇ ਰਿਹਾ, ਫਿਲਮ ਇਸ ਤੋਂ ਕਈ ਗੁਣਾ ਉੱਤੇ ਦੀ ਹੈ।
ਅੱਛਾ, ਮਤਲਬ ਰਾਈਟਰ ਤੇ ਐਕਟਰ ਦੀ ਜ਼ਿੰਮੇਵਾਰੀ, ਦੋ ਮਤਲਬ ਜ਼ਿੰਮੇਵਾਰੀਆਂ ਇਕੱਠੀਆਂ ਨਿਭਾਉਣੀਆਂ, ਜਾਂ ਕਹਿ ਸਕਦੇ ਹਾਂ ਕਿ ਕਿੰਨਾ ਕੁ ਬੋਝ ਜਾਂ ਕਿੰਨੀ ਕੁ ਜ਼ਿੰਮੇਵਾਰੀ ਹੋਰ ਦੁੱਗਣੀ ਤਿੱਗਣੀ ਵੱਧ ਜਾਂਦੀ ਹੈ ਇਸ ਚੀਜ਼ ਦੇ ਵਿੱਚ?
ਬਹੁਤ ਵੱਧ ਜਾਂਦੀ ਹੈ, ਕਿਉਂਕਿ ਪਹਿਲਾਂ ਮੈਂ ਇੱਕ ਸੈੱਟ ਤੇ ਹੁੰਦਾ ਸੀਗਾ, ਸਿਰਫ ਐਜ਼ ਏ ਰਾਈਟਰ ਕੰਮ ਕਰ ਰਿਹਾ ਮੈਂ ਮੈਂ ਇੱਕ ਇੱਕ ਹੀ ਜੋਬ ਸੀਗੀ।
ਹੂੰ ਬਿਲਕੁਲ।
ਹੁਣ ਸੈੱਟ ਤੇ ਦੋ ਜੋਬਸ ਹੋ ਗਈਆਂ ਸੀਗੀਆਂ। ਮੈਂ ਐਜ਼ ਐਨ ਐਕਟਰ ਵੀ ਕੰਮ ਕਰ ਰਿਹਾ, ਸੀਨ ਇੱਕ ਇੱਕ ਦਿਨ ਚ ਕਈ ਸੀਨ ਅਸੀਂ ਨਿਕਾਲਣੇ ਹੁੰਦੇ ਸੀਗੇ, ਪਲੱਸ ਮੈਂ ਨਾਲ ਕੰਟੈਂਟ ਤੇ ਵੀ ਦੇਖਣਾ ਕਿ ਕੁਝ ਇਹਨੂੰ ਕਿਤੇ ਕੋਈ ਚੇਂਜਸ ਤਾਂ ਨਹੀਂ ਹੈਗੀਆਂ, ਉਹ ਵੀ ਨਾਲ ਨਾਲ ਕੰਮ।
ਹੂੰ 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 ਹੂੰ
ਬਟ ਹੋ ਜਾਂਦਾ ਜਦੋਂ, ਕਿਉਂਕਿ ਸੈੱਟ ਤੇ ਜਦੋਂ ਤੁਹਾਡੀ ਜਦੋਂ ਕੰਮ ਵਧੀਆ ਹੁੰਦਾ ਨਾ, ਇੱਕ ਪੋਜ਼ਿਟਿਵਿਟੀ ਆ ਜਾਂਦੀ ਆਪਣੇ ਆਪ 'ਚ ਹੀ।
ਹੂੰ
ਉਹ ਪੋਜ਼ਿਟਿਵਿਟੀ ਸੀ, ਐਨਰਜੀ ਸੀਗੀ ਬਹੁਤ ਪੋਜ਼ਿਟਿਵ ਸਾਡੇ 'ਚ ਸਭ ਦੇ ਵਿੱਚ, ਤੇ ਸਭ ਨੇ ਬਹੁਤ ਮਿਹਨਤ ਕੀਤੀ।
ਹੂੰ
ਸ਼ਿਤਿਜ ਭਾਜੀ ਨੇ, ਈਵਨ ਮਨੀਸ਼ ਭਾਜੀ ਦੀ ਕੰਟਰੀਬਿਊਸ਼ਨ ਐਤਕੀ ਬਹੁਤ ਜ਼ਿਆਦਾ ਸੀਗੀ ਕੰਟੈਂਟ ਨੂੰ ਲੈ ਕੇ।
ਹੂੰ
ਤਾਂ ਅਸੀਂ ਸਭ ਨੇ ਬਹੁਤ ਜ਼ੋਰ ਲਗਾਇਆ।
ਅੱਛਾ, ਪੁਨੀਤ ਸਰ ਦੀ ਆਪਾਂ ਇੱਕ ਗੱਲ ਦੇਖੀ ਹੈ ਕਿ ਉਹ ਕਦੇ ਵੀ ਕੋਈ ਇਹੋ ਜਿਹੇ ਫਿਲਮ ਨੂੰ, ਚਾਹੇ ਉਹ ਡਿਸਟ੍ਰੀਬਿਊਸ਼ਨ ਦੇ ਮਾਮਲੇ ਦੇ ਵਿੱਚ ਹੈ, ਚਾਹੇ ਉਹ ਪ੍ਰੋਡਕਸ਼ਨ ਦੇ ਮਾਮਲੇ ਦੇ ਵਿੱਚ ਹੈ, ਕਦੇ ਵੀ ਉਹਨਾਂ ਨੇ ਇਹੋ ਜਿਹਾ ਕਨਸੈਪਟ ਨਹੀਂ ਚੂਜ਼ ਕੀਤਾ ਜੋ ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਇਹ ਚੀਜ਼ ਇਹ ਚੀਜ਼ ਜਿਹੜੀ ਲੋਕਾਂ ਦੇ ਦਿਲਾਂ ਉੱਤੇ ਰਾਜ ਨਹੀਂ ਕਰੇਗਾ। ਚਾਹੇ ਆਪਾਂ ਹੁਸ਼ਿਆਰ ਸਿੰਘ ਦੀ ਗੱਲ ਕਰ ਲਈਏ, ਜੋ ਪਹਿਲੀ ਉਹਨਾਂ ਦੀ ਪ੍ਰੋਡਕਸ਼ਨ ਸੀ, ਔਰ ਹੁਣ ਹੈਪੀ ਖੁਸ਼ ਹੋ ਗਿਆ ਦੀ ਜੋ ਪ੍ਰੋਡਕਸ਼ਨ ਹੈ, ਉਹਨਾਂ ਨੇ ਇਹੋ ਕਨਸੈਪਟ ਚੂਜ਼ ਕੀਤਾ ਹੈ ਜੋ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਹਰ ਕਿਸੇ ਦੇ ਦਿਲ ਤੇ ਰਾਜ ਕਰੇਗਾ।
ਮੈਂ ਦੇਖੋ ਜੀ, ਸਾਡੀ ਅਸੀਂ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਮੈਨੂੰ ਮਨੀਸ਼ ਭਾਜੀ ਨੇ ਕਿਹਾ ਸੀ ਫਿਲਮ ਲਈ ਕਿ ਭਾਜੀ ਮੈਂ ਤੁਹਾਨੂੰ ਲੈ ਕੇ ਫਿਲਮ ਕਰਾਂਗਾ।
ਹੂੰ
ਮੈਂ ਉਦੋਂ ਮੈਂ ਬੜਾ ਘਬਰਾਇਆ ਸੀ, ਮੈਂ ਭਾਜੀ ਨਹੀਂ, ਮੈਂ ਇੱਦਾਂ ਜਿਹੜੇ ਦੋ ਤਿੰਨ ਸੀਨ ਕਰੇ ਜਾਂਦੇ ਫਿਲਮਾਂ 'ਚ ਉਹ ਠੀਕ ਨੇ, ਮੈਨੂੰ ਵਧੀਆ ਲੱਗਦੇ ਨੇ ਉਹਨਾਂ ਉਹਨਾਂ ਕੁ।
ਹੂੰ
ਉਦੋਂ ਹਨੀਮੂਨ ਆਈ ਆਈ ਸੀ।
ਹਾਂ
ਭਾਜੀ ਕਹਿੰਦੇ ਨਹੀਂ ਭਾਜੀ ਤੁਹਾਡਾ ਹਨੀਮੂਨ 'ਚ ਕੰਮ ਠੀਕ ਹੈ, ਮੈਂ ਮੈਨੂੰ ਲੱਗਦਾ ਕਿ ਤੁਹਾਨੂੰ ਲੈ ਕੇ ਮੈਂ ਪੰਗਾ ਲਊਂਗਾ ਵੱਡਾ।
ਹਾਂ
ਮੈਂ ਕਿਹਾ ਭਾਜੀ ਨਹੀਂ। ਫਿਰ ਭਾਜੀ ਨੂੰ ਮੈਂ ਕਿਹਾ ਜਦੋਂ ਭਾਜੀ ਕਹਿੰਦੇ ਜਦੋਂ ਮੈਂ ਪੈਸਾ ਲਾਉਣਾ ਹੈ, ਮੈਂ ਤੁਹਾਡੇ 'ਤੇ ਮੈਨੂੰ ਵਿਸ਼ਵਾਸ ਹੈ, ਤੁਸੀਂ ਕਿਉਂ ਘਬਰਾਉਂਦੇ ਹੋ?
ਹੂੰ ਹਾਂ
ਫਿਰ ਡਿਸੀਜਨ ਲਿਆ ਵੀ ਚਲੋ ਠੀਕ ਹੈ, ਅੱਗੇ ਵਧਦੇ ਹਾਂ।
ਹਾਂ
ਉਹ ਤੋਂ ਬਾਅਦ ਸਬਜੈਕਟ ਨੂੰ ਲੈ ਕੇ ਬੜਾ ਇਸ਼ੂ ਸੀ, ਸਬਜੈਕਟ ਕਿਹੜਾ ਹੋਣਾ ਚਾਹੀਦਾ।
ਹੂੰ ਐਗਜ਼ੈਕਟਲੀ
ਉਹ ਸਬਜੈਕਟ ਲੱਭਣ 'ਤੇ ਸਾਨੂੰ ਸਾਲ ਲੱਗ ਗਿਆ ਕਿ ਮੈਂ ਮੈਂ ਕੋਈ ਵੀ ਸਬਜੈਕਟ ਬਹੁਤ ਸੀ ਜਿਹੜੇ ਵਧੀਆ ਹੈਗੇ ਨੇ, ਬਟ ਮੈਂ ਬਹੁਤ ਇੱਕ ਬਿਲਕੁਲ ਇੱਕ ਸ਼ੋਰਟ ਸ਼ੋਰਟ ਸਬਜੈਕਟ ਚਾਹੁੰਦਾ ਸੀ ਜਿਹਨੂੰ ਹੱਥ ਪਾਵਾਂ ਤਾਂ ਉਹ ਹਿੱਟ ਵਾਲੇ ਪਾਸੇ ਜਾਵੇ ਹੀ ਜਾਵੇ।
ਹੂੰ ਹੂੰ ਬਿਲਕੁਲ ਬਿਲਕੁਲ
ਦੇਖੋ ਗਾਰੰਟੀ ਕੁਛ ਨਹੀਂ ਹੁੰਦੀ, ਕੁਛ ਵੀ ਫਲੋਪ ਹੋ ਸਕਦਾ, ਬਟ ਆਪਦੇ ਵੱਲੋਂ ਇੱਕ ਵਾਰ ਕੌਨਫੀਡੈਂਟ ਸੀਗੇ ਸੀ ਕਿ ਇਹ ਸਬਜੈਕਟ ਠੀਕ ਹੈ, ਉਹ ਅਸੀਂ ਚੂਜ਼ ਕੀਤਾ ਹੈ।
ਹੂੰ
ਉਹ ਟੀਜ਼ਰ 'ਚ ਦਿਖਾਈ ਵੀ ਦਿੰਦਾ, ਸ਼ਾਇਦ ਤੁਹਾਨੂੰ ਸਭ ਨੂੰ ਦਿਖਿਆ ਹੋਊਗਾ।
ਬਿਲਕੁਲ ਬਿਲਕੁਲ। ਅੱਛਾ, ਮੈਂ ਇਸ ਚੀਜ਼ ਦੀ ਟੀਜ਼ਰ ਦੀ ਗੱਲ ਕਰਨਾ ਚਾਹਾਂਗੀ। ਟੀਜ਼ਰ ਦੇ ਵਿੱਚ ਇਹ ਚੀਜ਼ ਸੀਗੀ ਕਿ ਆਪਾਂ ਗੁਰਪ੍ਰੀਤ ਭੰਗੂ ਮੈਮ ਨੂੰ ਟੀਜ਼ਰ ਦੇ ਵਿੱਚ ਰਿਵੀਲ ਕਰੀਏ ਜਾਂ ਫਿਰ ਹਿਡਨ ਰੱਖੀਏ ਹਜੇ ਵੀ ਟ੍ਰੇਲਰ ਤੱਕ?
ਆ ਦੇਖੋ ਮੈਂ ਮੈਂ ਕਹੂੰਗਾ ਕਿ ਸਾਡੀ ਫਿਲਮ ਟੀਜ਼ਰ ਵਧੀਆ ਕਿੱਥੋਂ ਲੱਗਦਾ, ਇਸੇ ਗੱਲ ਤੇ ਵਧੀਆ ਲੱਗਦਾ ਨਾ ਕਿ ਵੀ ਹਮੇਸ਼ਾ ਹਿੰਦੀ ਫਿਲਮਾਂ 'ਚ ਪਹਿਲਾਂ ਕੀ ਹੋਇਆ, ਹੀਰੋ ਦੀ ਡੈਥ ਹੋ ਗਈ ਜਾਂ ਹੀਰੋਇਨ ਦੀ ਡੈਥ ਹੋ ਗਈ, ਤਾਂ ਹੀਰੋਜ਼ ਨੂੰ ਹਰ ਅਗਲੇ ਜਨਮ 'ਚ ਨਵੀਂ ਨਵੀਂ ਹੀਰੋਇਨਸ ਮਿਲੀਆਂ ਵੱਡੀ ਵੱਡੀਆਂ, ਸਾਡੇ ਹੀਰੋ ਨੂੰ ਮਿਲੀ ਵੱਡੀ ਹੀਰੋਇਨ, ਪਰ ਉਮਰ 'ਚ ਤੁਹਾਡਾ ਟੀਜ਼ਰ ਹੀ ਨਹੀਂ ਬਣ ਸਕਦਾ।
ਹੂੰ ਹਾਂ ਹਾਂ
ਅੱਛਾ ਟੀਜ਼ਰ ਅਸੀਂ ਚਲਦੀ ਫਿਲਮ ਦੇ ਵਿੱਚ ਬਣਾ ਲਿਆ ਸੀਗਾ ਵੀ ਇਹ ਬਣਾ ਹੋਏਗਾ ਸਾਡਾ, ਸ਼ੂਟਿੰਗ ਦੇ ਦੌਰਾਨ ਹੀ ਸਾਡਾ ਫਾਈਨਲ ਹੋ ਗਿਆ ਸੀ ਅਸੀਂ ਇਹ ਬਣਾਵਾਂਗੇ।
ਅੱਛਾ ਹੂੰ ਹੂੰ ਹੂੰ
ਫਿਲਮ ਤੇ ਲੋਕ ਬਹੁਤ ਮਿਹਨਤ ਕਰਦੇ ਆ। ਅਸੀਂ ਤਾਂ ਸ਼ਾਇਦ ਪਹਿਲੀ ਫਸਟ ਟਾਈਮ ਹੋਇਆ ਕਿ ਅਸੀਂ ਟੀਜ਼ਰ ਤੇ ਤਿੰਨ ਸਾਢੇ ਤਿੰਨ ਮਹੀਨੇ ਲਾਏ ਆ ਸਭ ਨੇ।
ਅੱਛਾ।
ਸੋਚਿਆ ਹੋਇਆ ਸੀ ਅਸੀਂ ਅਪ੍ਰੈਲ ਅਪ੍ਰੈਲ ਦਾ ਸੋਚਿਆ ਹੋਇਆ, ਅਸੀਂ ਅੱਜ ਲਾਂਚ ਹੋਇਆ, ਦੋ ਦਿਨ ਪਹਿਲਾਂ ਫਾਈਨਲ ਹੋ ਕੇ ਬਾਹਰ ਨਿਕਲ ਲਿਆ ਸੀ।
ਹਾਂ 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 ਅੱਛਾ ਹਾਂ ਹਾਂ
ਮਤਲਬ ਕਿੰਨਾ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਾਢੇ ਚਾਰ ਮਹੀਨੇ ਲੱਗੇ ਸਾਨੂੰ ਇਸੇ ਚੀਜ਼ ਤੇ ਲੱਗੇ ਰਹੇ ਸੀ ਵੀ ਇਹਨੂੰ ਕੀ ਬੈਸਟ ਹੋ ਸਕਦਾ ਇਹਦੇ 'ਚ।
ਹਾਂ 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 ਸੋ ਮਤਲਬ ਹੁਣ ਮੈਂ ਇੱਕ ਲਾਸਟ ਸਵਾਲ ਹੀ ਹੋਏਗਾ ਚਾਹੇ ਮੇਰਾ, ਰਾਈਟਰ ਦੇ ਨਾਲ ਐਕਟਰ ਹੋਣਾ, ਹਨਾ, ਕਿ ਇਹ ਚੀਜ਼ ਹੁੰਦੀ ਸੀਗੀ ਕਿ ਐਕਟਿੰਗ ਦੇ ਮਾਮਲੇ ਦੇ ਵਿੱਚ ਹਾਂ ਪਤਾ ਹੈ ਕਿ ਜੇ ਆਪਣੀ ਲਿਖੀ ਹੋਈ ਹੈਗੀ ਹੈ, ਹਨਾ, ਤੇ ਆਪਾਂ ਕੁਛ ਨਾ ਕੁਛ ਉਹ ਚੀਜ਼ਾਂ ਐਕਟਿੰਗ ਦੇ ਵਿੱਚ ਮੋਲਡ ਕਰ ਸਕਦੇ ਹਾਂ, ਐਕਟਰ ਲਈ ਥੋੜੀ ਜ਼ਿੰਮੇਵਾਰੀ ਥੋੜੀ ਘੱਟ ਜਾਂਦੀ ਹੈ ਕਿ ਹਾਂ, ਲਿਖੀ ਹੋਈ ਚੀਜ਼ ਨੂੰ ਆਪਾਂ ਕੁਝ ਇੱਕ ਚੀਜ਼ਾਂ ਦੇ ਵਿੱਚ ਮੋਲਡ ਕਰ ਸਕਦੇ ਹਾਂ।
ਮੋਲਡ ਮਤਲਬ?
ਮਤਲਬ ਕਿ ਜਿੱਦਾਂ ਫੋਰ ਐਗਜ਼ਾਮਪਲ ਅਗਰ ਤੁਸੀਂ ਕੋਈ ਵੀ ਡਾਇਲੌਗ ਲਿਖਿਆ ਹੈ, ਹਨਾ, ਉਹ ਡਾਇਲੌਗ ਅਗਰ ਤੁਹਾਡੇ ਤੁਹਾਨੂੰ ਲੱਗਦਾ ਹੈ ਕਿ ਹਾਂ, ਇਹਦੇ ਵਿੱਚ ਆਪਾਂ ਕੁਝ ਥੋੜੀ ਬਹੁਤ ਚੇਂਜਸ ਕਰ ਸਕਦੇ ਹਾਂ, ਤਾਂ ਉਹ ਐਕਟਰ ਦੇ ਤੌਰ ਤੇ ਤੁਸੀਂ ਕੀਤੀ ਹੈ ਕਿਸੇ ਵੀ ਚੀਜ਼ ਦੇ ਵਿੱਚ ਚਾਹੇ?
ਦੇਖੋ ਬਹੁਤ ਵਾਰ ਹੁੰਦਾ ਕਿ ਜੋ ਲਿਖਿਆ ਗਿਆ ਕਈ ਵਾਰ ਪਰਫੋਰਮ ਕਰਨ ਲਈ ਪਤਾ ਲੱਗਦਾ ਜਾ ਕੇ ਯਾਰ ਇਹਨੂੰ ਥੋੜ੍ਹਾ ਜਿਹਾ ਲਿਖਣ 'ਚ ਇੱਦਾਂ ਲੱਗਦਾ ਸੀ, ਇਹਨੂੰ ਬੋਲਣ 'ਚ ਥੋੜ੍ਹਾ ਇੱਦਾਂ ਬੋਲਾਂਗੇ ਤਾਂ ਬੈਟਰ ਆਏਗਾ। ਤਾਂ ਉਹ ਹਮੇਸ਼ਾ ਹੁੰਦੀ ਹੈ ਚੇਂਜਸ ਇੰਨੀ ਕਿ ਤਾਂ ਖਾਲੀ ਇਹਦੇ 'ਚ ਨਹੀਂ, ਮੈਂ ਬਾਕੀ ਫਿਲਮਾਂ ਜਿਹੜੀਆਂ ਲਿਖਦੇ ਆ ਉਹਦੇ 'ਚ ਵੀ ਕਈ ਵਾਰ ਹੁੰਦਾ ਕਿ ਮੈਂ ਜੋ ਲਿਖਤਾ, ਐਕਟਰ ਬੋਲਣ ਲੱਗੇ ਕਹਿੰਦਾ ਯਾਰ ਇਹ ਮੈਨੂੰ ਇਸ ਫਲੋ 'ਚ ਜ਼ਿਆਦਾ ਵਧੀਆ ਲੱਗਦਾ।
ਹੂੰ ਹੂੰ ਹੂੰ
ਤਾਂ ਅਸੀਂ ਹਮੇਸ਼ਾ ਬੜਾ ਓਪਨ ਹੋ ਕੇ ਚੱਲੀਦਾ ਇਸ ਮਾਮਲੇ 'ਚ ਕਿ ਇਹ ਔਨ ਸਕਰੀਨ ਬੈਟਰ ਕੀ ਲੱਗਦਾ ਉਹ ਦੇਖੀਏ ਆਪਾਂ।
ਹੂੰ ਸੋ ਲੱਗਦਾ ਹੈ ਕਿ ਕਪਿਲ ਸਰ ਨੇ ਜਦੋਂ ਆਪਣੀ ਆਵਾਜ਼ ਸੁਣੀ ਹੈ, ਹਨਾ, ਕਿ ਉਹਨਾਂ ਦੇ ਮਤਲਬ ਟੀਜ਼ਰ ਦੇ ਵਿੱਚ ਜਦੋਂ ਉਹਨਾਂ ਦੀ ਆਵਾਜ਼ ਆਉਂਦੀ ਹੈ ਜਾਂ ਜਦੋਂ ਤੁਸੀਂ ਹੁਣੇ ਗੱਲ ਕੀਤੀ ਸੀ ਪ੍ਰੈਸ ਕਾਨਫਰੰਸ ਦੀ ਕਿ ਆਪਾਂ ਭੇਜਿਆ ਤਾਂ ਉਹਨਾਂ ਨੇ ਬਹੁਤ ਚੰਗਾ ਰਿਸਪੌਂਸ ਦਿੱਤਾ ਹੈ, ਹਨਾ, ਸੋ ਇਸ ਰਿਸਪੌਂਸ ਨੂੰ ਲੈ ਕੇ ਕਿੰਨੀ ਕੁ ਉਡੀਕ ਸੀਗੀ ਜਾਂ ਕਹਿ ਸਕਦੇ ਹਾਂ ਕਿ ਜਦੋਂ ਉਹਨਾਂ ਨੇ ਅੱਗੇ ਸ਼ੇਅਰ ਕੀਤਾ ਹੋਏਗਾ, ਹੋਰ ਦੁੱਗਣਾ ਤਿੱਗਣਾ ਓਨਾ ਹੀ ਮੱਚ ਅਵੇਟਡ ਰਿਸਪੌਂਸ ਮਿਲਿਆ ਹੋਵੇਗਾ?
ਜੀ। ਮੈਂ ਨਾ ਕਪਿਲ ਭਾਜੀ ਦਾ ਕਾਮੇਡੀ ਦਾ ਬਹੁਤ ਵੱਡਾ ਫੈਨ ਹੈ। ਮੈਨੂੰ ਐਂ ਲੱਗਦਾ ਕਿ ਜੇ ਕੋਈ ਕਾਮੇਡੀ ਦੀ ਚੀਜ਼ ਉਹਨਾਂ ਨੂੰ ਚੰਗੀ ਲੱਗੀ ਤਾਂ ਇਹ ਰੁਕਦੀ ਨਹੀਂ।
ਹੂੰ ਹਾਂ
ਮੈਨੂੰ ਅੱਜ ਵੀ ਯਾਦ ਹੈ, ਕੈਰੀ ਔਨ ਜੱਟਾ ਵਨ ਦਾ ਅਸੀਂ ਬੰਬੇ ਸ਼ੋਅ ਰੱਖਿਆ ਸੀਗਾ ਫਿਲਮ ਆਉਣ ਤੋਂ ਪਹਿਲਾਂ।
ਹੂੰ
ਮੇਰੀ ਇੱਕ ਫਿਲਮ ਸਿਨੇਮੇ 'ਚ ਫਲੋਪ ਹੋ ਚੁੱਕੀ ਸੀਗੀ, ਚੱਕ ਦੇ ਫੱਟੇ, ਤਾਂ ਬੜਾ ਮਨ ਡਰਿਆ ਹੋਇਆ ਸੀ ਵੀ ਕੈਰੀ ਔਨ ਜੱਟਾ ਵਨ ਨੂੰ ਲੱਗੇ ਯਾਰ ਪਤਾ ਨਹੀਂ ਸਾਡੀ ਨਸੀਬ ਹੀ ਖਰਾਬ ਹੈ, ਸਾਡੀ ਫਿਲਮਾਂ ਵਧੀਆ ਹੋ ਕੇ ਵੀ ਨਹੀਂ ਚੱਲਦੀਆਂ, ਇਹ ਵੀ ਨਾ ਚੱਲੀ।
ਹਾਂ ਹਾਂ ਹਾਂ
ਉਹ ਤਿੰਨ ਕੁ ਦਿਨ ਪਹਿਲਾਂ ਸ਼ੋਅ ਸੀਗਾ ਬੰਬੇ, ਕਪਿਲ ਭਾਜੀ ਹੁਣੇ ਸਭ ਆਏ ਸੀਗੇ ਉਦੋਂ। ਉਦੋਂ ਮੈਂ ਇਹ ਸ਼ੋਅ ਲਿਖਦਾ ਹੁੰਦਾ ਸੀਗਾ ਸੋਨੀ ਦੇ, ਕਾਮੇਡੀ ਸਰਕਸ ਸੀ ਸਭ। ਕਪਿਲ ਭਾਜੀ ਦੀ ਅੱਖਾਂ 'ਚ ਹੰਝੂ ਆ ਗਏ ਹੱਸਦੇ ਹੱਸਦੇ, ਤੇ ਮੈਂ ਸਮੀਰ ਭਾਜੀ ਦੇ ਨਾਲ ਬੈਠਾ, ਭਾਜੀ ਪਿੱਛੇ ਦੇਖੋ। ਕਹਿੰਦੇ ਕੀ ਹੋ ਗਿਆ? ਮੈਂ ਕਪਿਲ ਭਾਜੀ ਹੱਸ ਹੱਸ ਪਾਗਲ ਹੋਏ ਪਏ ਨੇ।
ਹਾਂ
ਮੈਂ ਕਿਹਾ ਆਪਾਂ ਇਹ ਫਿਲਮ ਹਿੱਟ ਆਪਣੀ।
ਬਿਲਕੁਲ
ਮੈਂ ਕਿਹਾ ਜੀ ਇਹ ਬੰਦਾ ਹੱਸ ਸਕਦਾ ਹੈ ਤਾਂ ਇਹ ਫਿਲਮ ਨਹੀਂ ਰੁਕਦੀ ਹੈ।
ਹਾਂ
ਤਾਂ ਮੈਨੂੰ ਤੇ ਸੀ ਮੈਂ ਜੇ ਕਪਿਲ ਭਾਜੀ ਨੇ ਨੂੰ ਭੇਜਿਆ, ਮੈਂ ਮੈਂ ਕਿਹਾ ਜੀ ਇਹਨਾਂ ਨੂੰ ਠੀਕ ਲੱਗਿਆ ਇਹ, ਯਾਨੀ ਕਿ ਇਹ ਠੀਕ ਹੈ, ਚੀਜ਼ ਸਹੀ ਬਣ ਗਈ।
ਬਿਲਕੁਲ
ਬਾਕੀ ਫਿਰ ਉਹਨਾਂ ਨੇ ਜੋ ਵੱਡਾ ਦਿਲ ਦਿਖਾਇਆ ਮੈਂ ਤੁਹਾਨੂੰ ਦੱਸ ਹੀ ਚੁੱਕਿਆ।
ਬਿਲਕੁਲ। ਸੋ ਢੇਰ ਸਾਰਾ ਪਿਆਰ ਤੇ ਬਹੁਤ ਸਾਰੀਆਂ ਦੁਆਵਾਂ ਸਾਡੀ ਟੀਮ ਦੇ ਵੱਲੋਂ ਤੇ ਪੂਰੀ ਆਡੀਅੰਸ ਦੇ ਵੱਲੋਂ, ਐਂਡ thank you so
ਮੈਂ ਇੱਕ ਇੱਕ ਬੰਦਾ ਇੰਟਰੋਡਿਊਸ ਕਰਨਾ, ਜਸਵਿੰਦਰ, ਜਸਵਿੰਦਰ, ਇਹ ਇਹ ਮੇਰਾ ਬੰਬੇ ਸਟਰਗਲ ਟਾਈਮ ਦਾ ਦੋਸਤ ਹੈ ਜਸਵਿੰਦਰ। ਤੁਸੀਂ ਸਾਰੇ ਇਹਨੂੰ ਸਭ ਫਿਲਮਾਂ 'ਚ ਦੇਖ ਚੁੱਕੇ ਹੋ,
ਹਾਂ ਜੀ।
ਸਤਿ ਸ਼੍ਰੀ ਅਕਾਲ
ਟੀਜ਼ਰ 'ਚ ਨਹੀਂ ਹੈਗਾ ਬਟ ਫਿਲਮ 'ਚ ਬਹੁਤ ਸੋਹਣਾ ਕੰਮ ਹੈ ਮੁੰਡੇ ਦਾ।
ਸੋ ਫਾਈਨਲੀ ਅੱਜ ਮਤਲਬ ਆਓ ਮੈਨੂੰ ਲੱਗਦਾ ਕਿ ਉਹ ਸੁਪਨਾ ਜੇ ਤੁਹਾਡਾ ਪੂਰਾ ਹੋਇਆ ਤਾਂ ਸਾਡੇ ਸਾਰਿਆਂ ਦਾ ਵੀ ਪੂਰਾ ਹੋਇਆ ਹੈ ਕਿ ਇਹ ਇੰਨੀ ਸੋਹਣੀ ਪਰਫਾਰਮੈਂਸ ਹੈ, ਇੰਨੀ ਚੰਗੀ ਪਰਫਾਰਮੈਂਸ ਨਿਖਰ ਕੇ ਸਾਹਮਣੇ ਆਈ।
Thank you, thank you ਬਾਈ। ਮੇਰਾ ਤੇ ਨਰੇਸ਼ ਬਾਈ ਦਾ ਸਾਡਾ ਬੰਬੇ ਦਾ ਐਸੋਸੀਏਸ਼ਨ ਹੈ।
ਹਾਂ
ਅਸੀਂ ਇਹਨਾਂ ਪਹਿਲਾਂ ਵੀ ਕਾਫੀ ਇਕੱਠਾ ਕੰਮ ਕੀਤਾ ਹੈ। ਭਾਜੀ ਸਤੀਸ਼ ਭਾਜੀ ਹੋ ਗਏ ਤੇ ਨਰੇਸ਼ ਬਾਈ ਜੀ ਹੋ ਗਏ, ਇਹਨਾਂ ਨੇ ਹਮੇਸ਼ਾ ਮੈਨੂੰ ਚੰਗਾ ਕੰਮ ਦਿੱਤਾ ਹੈ। ਇਸ ਫਿਲਮ ਦੇ ਵਿੱਚ ਵੀ ਬਹੁਤ ਸੋਹਣਾ ਕੰਮ ਕਰਵਾਇਆ ਇਹਨਾਂ ਨੇ ਮੇਥੋਂ ਤੇ ਮੈਨੂੰ ਬੜਾ ਮਜ਼ਾ ਆਇਆ ਕੰਮ ਕਰਕੇ। ਹੈਪੀ ਨੂੰ ਖੁਸ਼ ਕਰਨ ਦੇ ਵਿੱਚ ਮੇਰਾ ਕਾਫੀ ਵੱਡਾ ਹੱਥ ਹੈ, ਉਹ ਤੁਹਾਨੂੰ ਫਿਲਮ ਦੇ ਵਿੱਚ ਦਿਸੂਗਾ।
ਬਿਲਕੁਲ। ਸੋ ਅੱਜ ਉਹ ਨਰਵਸਨੈਸ ਕਹਿ ਸਕਦੇ ਆ ਜਾਂ ਫਿਰ ਉਹ ਖੁਸ਼ੀ ਕਿੰਨੀ ਕੁ ਝਲਕੀ ਹੈ ਜਾਂ ਕਿੰਨਾ ਕੁ ਵੇਟ ਕਹਿ ਸਕਦੇ ਆ ਕਿ ਇਸ ਟਾਈਮ ਦਾ ਕੀਤਾ ਗਿਆ ਹੈ?
ਮੈਨੂੰ ਬਹੁਤ ਖੁਸ਼ੀ ਹੈ ਜੀ। ਥੋੜਾ ਨਰਵਸ ਤਾਂ ਹੈ ਹੀ, ਕਿਉਂਕਿ ਜਦੋਂ ਤੱਕ ਫਿਲਮ ਤੁਸੀਂ ਪਰਦੇ ਤੇ ਨਹੀਂ ਦੇਖਦੇ, ਉਦੋਂ ਤੱਕ ਸਾਨੂੰ ਥੋੜਾ ਜਿਹਾ ਰਹਿੰਦਾ ਕਿ ਫਿਲਮ ਇੰਨੀ ਸੋਹਣੀ ਬਣੀ, ਆਡੀਅੰਸ ਤੱਕ ਪਹੁੰਚੇ ਤੇ ਉਹ ਤੁਸੀਂ ਪਹੁੰਚਾਉਣੀ ਹੈ। ਤੁਸੀਂ ਮੀਡੀਆ ਵਾਲਿਆਂ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਚੰਗੀ ਫਿਲਮ ਨੂੰ ਲੋਕਾਂ ਤੱਕ ਪਹੁੰਚਾਉਣ 'ਚ।
ਬਿਲਕੁਲ। So thank you so much and wish all the very best.
ਹਾਂਜੀ, thank you,
Thank you.
Thank you, thank
thank you.